ਉਹਦੇ ਅੱਗੇ ਜਿਹੜਾ ਗੰਦੇ ਪਾਣੀ ਦੀ ਸਮੱਸਿਆ ਬੜੇ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਆ, ਜਿਹਦਾ ਹਜੇ ਤੱਕ ਕੋਈ ਯੋਗ ਹੱਲ ਆ ਜਿਹੜਾ ਉਹ ਨਹੀਂ ਕੱਢਿਆ ਗਿਆ, ਤੇ ਉਸੇ ਮਸਲੇ ਨੂੰ ਲੈ ਕੇ ਜਿਹੜਾ ਇਹ ਧਰਨਾ ਆ ਲਗਾਤਾਰ ਚੱਲ ਰਿਹਾ, ਅੱਜ ਤੀਸਰੇ ਦਿਨ ਦੇ ਵਿੱਚ ਸ਼ਾਮਲ ਆ। ਸੋ ਸਾਡੇ ਇਸ ਧਰਨੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਬੁਲਾਰੇ ਆਉਂਦੇ ਆ ਤੇ ਸਾਨੂੰ ਇਹ ਤੀਸਰੇ ਦਿਨ ਦੇ ਵਿੱਚ ਜਿਹੜਾ ਧਰਨਾ ਆ ਸ਼ਾਮਲ ਹੋ ਗਿਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਦਿਨ ਚੱਲਣਾ ਆ, ਇਹ ਇੱਥੋਂ ਦੇ ਪ੍ਰਸ਼ਾਸਨ ਨੇ, ਇੱਥੋਂ ਦੀ ਰਾਜ ਕਰਦੀ ਪਾਰਟੀ ਨੇ ਔਰ ਇੱਥੋਂ ਦੇ ਪ੍ਰਬੰਧਕਾਂ ਨੇ ਤੈਅ ਕਰਨਾ ਆ ਕਿ ਇਹ ਧਰਨੇ ਨੂੰ ਕਿੰਨਾ ਲੰਬਾ ਸਮਾਂ ਚਲਾਉਣਾ ਆ ਤੇ ਕਿੰਨੀ ਦੇਰ ਲੋਕਾਂ ਨੂੰ ਇਦਾਂ ਦਰੀਆਂ ਦੇ ਉੱਪਰ ਬਿਠਾ ਕੇ ਰੱਖਣਾ ਆ। ਸੋ ਇਸ ਧਰਨੇ ਦੇ ਵਿੱਚ ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਸਾਡਾ ਕੋਈ ਨਿੱਜੀ ਹਿੱਤ ਨਹੀਂ। ਮੈਂ ਬੇਨਤੀ ਕਰੂੰਗਾ, ਸਾਡੇ ਦਰਮਿਆਨ ਪਿੰਡ ਅਕਲਪੁਰ ਦੇ ਜਿਹੜੇ ਸਾਬਕਾ ਸਰਪੰਚ ਆ, ਸਾਡੇ ਦਰਮਿਆਨ ਪਹੁੰਚੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਰਣਜੀਤ ਸਿੰਘ ਜੀ, ਉਹ ਜਿਹੜੇ ਆਪਣੇ ਵਿਚਾਰਾਂ ਦੀ ਸਾਂਝ ਆ।
ਬੀਬੀਆਂ, ਭੈਣਾਂ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਕੁਝ ਮੁੱਦੇ ਜਿਹੜੇ ਹੁੰਦੇ ਆ, ਉਹ ਨਿੱਜੀ ਹਿੱਤਾਂ ਤੋਂ ਉੱਠ ਕੇ ਹੁੰਦੇ ਆ। ਜਿੰਨੇ ਵੀ ਸਾਥੀ ਆ ਬੈਠੇ ਆ ਇੱਥੇ, ਜੋ ਵੀ ਆਏ ਆ, ਉਹ ਆਪਣੇ ਘਰ ਦੇ ਕੰਮਕਾਰ ਛੱਡ ਕੇ ਇੱਕ ਸਾਂਝੇ ਮਸਲੇ ਲਈ ਆਏ ਆ। ਤੇ ਮੈਨੂੰ ਵੀ ਲਗਭਗ, ਮੈਂ ਲੁਧਿਆਣੇ ਕੰਮ ਤੇ ਜਾਂਦਾ ਆ ਤੇ ਮੈਨੂੰ 2-3 ਸਾਲ ਹੋ ਗਏ ਦੇਖਦੇ ਨੂੰ, ਬੜਾ ਬੁਰਾ ਹਾਲ ਹੈ ਲੰਘਦਿਆਂ ਨੂੰ ਉੱਥੇ। ਉਹ ਮਤਲਬ ਬੜਾ ਬੁਰਾ ਲੱਗਦਾ। ਇੱਕ ਸਾਹਮਣੇ ਦਰਬਾਰ ਆ ਪੀਰਾਂ ਦਾ, ਮਈਆ ਸਰਕਾਰ ਦਾ ਦਰਬਾਰ ਹੈ, ਉਹਦੇ ਸਾਹਮਣੇ ਗੰਦੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਬੜਾ ਆਪਣੇ ਆਪ ਨੂੰ ਮਹਿਸੂਸ ਹੁੰਦਾ। ਬਾਕੀ ਸਾਡੇ ਸਾਥੀ ਜਰਨੈਲ ਜੀ ਹੁਣੀ ਇਸ ਗੱਲ ਦਾ ਇਨੀਸ਼ੀਏਟਿਵ ਲਿਆ, ਅਸੀਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਪਹਿਲ ਕੀਤੀ ਹੈ। ਤੇ ਆਪਣੇ ਕੰਮ ਚੋਂ ਕੱਢ ਕੇ, ਟਾਈਮ ਕੱਢ ਕੇ ਮੈਂ ਆਉਣਾ ਹੈ। ਤੋ ਮਤਲਬ ਜਿੰਨੇ ਹੋਰ ਵੀ ਸਾਥੀ ਆ ਵੱਖ-ਵੱਖ ਪਿੰਡਾਂ ਤੋਂ, ਜੇ ਸੁਨੇਹਾ ਲਾਓ, ਜਿਨ੍ਹਾਂ ਕੋਲ ਟਾਈਮ ਹੈਗਾ ਉਹ ਇੱਥੇ ਪਹੁੰਚਣ। ਤੇ ਮੈਂ ਜਿੰਨਾ ਕੁ ਮੇਰੇ ਕੋਲ ਟਾਈਮ ਹੈ, ਮੈਂ ਰੋਜ਼ ਹਾਜ਼ਰੀ ਲਵਾ ਕੇ ਜਾਵਾਂਗਾ। ਹੋ ਸਕਿਆ ਜਿੰਨੀ ਕੁ ਮੇਰੇ ਤੋਂ ਮਾਇਆ ਦੀ ਸੇਵਾ ਹੋਊਗੀ, ਉਹ ਵੀ ਕਰਾਂਗੇ ਤੇ ਨਾਲ ਦੀ ਨਾਲ ਪਿੰਡ ਤੋਂ ਸਾਥੀ ਵੀ ਲੈ ਕੇ ਆਵਾਂਗੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜਿਵੇਂ ਵੱਖ-ਵੱਖ ਪਿੰਡਾਂ ਤੋਂ ਇਸੇ ਤਰੀਕੇ ਦੇ ਨਾਲ ਜਿਹੜਾ ਸਹਿਯੋਗ ਆ, ਸਮਰਥਨ ਆ, ਉਹ ਮਿਲ ਰਿਹਾ। ਤੇ ਅਸੀਂ ਇਸ ਕਰਕੇ ਪਿੰਡਾਂ ਦੇ ਵਿੱਚ ਅਜੇ ਲੋਕਾਂ ਨੂੰ ਇਹ ਨਹੀਂ ਕਹਿ ਰਹੇ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਆਈਏ, ਕਿਉਂਕਿ ਹੋ ਸਕਦਾ ਸਾਨੂੰ 15 ਤਰੀਕ ਦਾ ਜਿਹੜਾ ਇਕੱਠ ਆ, ਉਹ ਵੱਡੀ ਗਿਣਤੀ ਦੇ ਵਿੱਚ ਕਰਨਾ ਪਵੇ। ਸੋ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਪਰਮਾਨੰਦ ਜੀ ਸਾਡੇ ਦਰਮਿਆਨ ਪਹੁੰਚੇ, ਉਹਨਾਂ ਦਾ ਵੀ ਜੀ ਆਇਆਂ। ਉਹਨਾਂ ਦੇ ਨਾਲ ਹੀ ਰਾਮ ਮੂਰਤੀ ਜੀ ਸਾਡੇ ਦਰਮਿਆਨ ਪਹੁੰਚੇ, ਉਹਨਾਂ ਦਾ ਵੀ ਧੰਨਵਾਦ, ਜੀ ਆਇਆਂ। ਵੱਖ-ਵੱਖ ਸਿਧਾਂਤਾਂ ਨੂੰ ਪੜ੍ਹਦੇ ਵੀ ਰਹਿੰਦੇ ਆ, ਲਗਾਤਾਰ ਡੂੰਘੀ ਜਿਹੜੀ ਵਿਚਾਰਧਾਰਾ ਦਾ ਨਾਲ ਸੰਬੰਧ ਰੱਖਦੇ ਆ ਸਾਡੇ ਰਵੀ ਕਲੇਰ ਜੀ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ 2 ਮਿੰਟ ਜਿਹੜੇ ਆਪਣੇ ਵਿਚਾਰਾਂ ਦੀ ਸਾਂਝ ਆ, ਉਹ ਜ਼ਰੂਰ ਪਾਉਣ। ਰਵੀ ਕਲੇਰ ਜੀ।
ਸਾਰੀ ਜਿੰਨੀ ਵੀ ਇਸ ਧਰਨੇ 'ਚ ਆਈ ਹੋਈ ਸੰਗਤ ਹੈ, ਸਾਰਿਆਂ ਨੂੰ ਜੀ ਆਇਆਂ। ਅਸੀਂ ਆਪਣੇ ਵੱਲੋਂ ਸ਼੍ਰੀ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੋਨਾ ਰੋਡ ਰਜਿਸਟਰ ਫਿਲੌਰ, ਉਹਦੇ ਵੱਲੋਂ ਇਸ ਧਰਨੇ ਨੂੰ ਜਿਹੜੀ ਆ ਪਹਿਲਾਂ ਤੋਂ ਹਮਾਇਤ ਦਿੱਤੀ ਹੋਈ ਆ, ਹੁਣ ਵੀ ਅਸੀਂ ਆਪਣੇ ਵੱਲੋਂ ਸਾਰੀ ਜਿਹੜੀ ਆ ਪ੍ਰਬੰਧਕ ਕਮੇਟੀ ਅਤੇ ਮੁਹੱਲਾ ਵਾਸੀਆਂ ਵੱਲੋਂ ਸਾਰੀ ਹਮਾਇਤ ਦੇ ਰਹੇ ਹਾਂ। ਔਰ ਜਦ ਤੱਕ ਇਹ ਧਰਨਾ ਚੱਲੂਗਾ, ਜਿੰਨਾ ਵੀ ਟਾਈਮ ਅਸੀਂ ਦੇ ਸਕਦੇ ਹਾਂ, ਜ਼ਰੂਰ ਆਵਾਂਗੇ। ਬਾਕੀ ਜਿਹੜਾ ਮਸਲਾ ਆ, ਇਹ ਸਾਰੀ ਯੂਨੀਅਨ ਦਾ ਵੀ ਜਿੱਦਾਂ ਸਪੈਸ਼ਲ ਵਗੈਰਾ ਲੱਗਦੀ ਆ, ਉਦੋਂ ਵੀ ਬਹੁਤ ਸਾਰਾ ਨੁਕਸਾਨ ਹੁੰਦਾ। ਜਿਹੜਾ ਲਾਗੇ ਦੀ ਬੰਦਾ ਲੰਘਦਾ, ਉਹਦਾ ਡਰ ਬਣਿਆ ਰਹਿੰਦਾ ਵੀ ਕਿਸੇ ਗੱਡੀ ਦਾ ਚੱਕਾ ਨਿਕਲ ਕੇ ਜਾਂ ਕੋਈ ਚੀਜ਼ ਨਿਕਲ ਕੇ ਸਾਡੇ ਉੱਤੇ ਨਾ ਗਿਰ ਜਾਵੇ। ਹੁਣ ਤਾਂ ਐਂ ਲੱਗਣ ਲੱਗਾ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਕਾਫੀ ਦੇਰ ਤੋਂ ਪੁਲ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਪੈ ਰਿਹਾ ਹੈ। ਹੋ ਸਕਦਾ ਵੀ ਕਿਤੇ ਪੁਲ ਵੀ ਇੱਧਰ ਉੱਧਰ ਨਾ ਬੈਠ ਜਾਵੇ। ਸਰਕਾਰ ਨੂੰ ਇਹਦੇ ਵਿੱਚ ਧਿਆਨ ਦੇਣਾ ਚਾਹੀਦਾ, BDO ਸਾਹਿਬ ਨੂੰ, ਔਰ ਜੋ ਹਲਕੇ ਦਾ ਇੰਚਾਰਜ ਹੈ ਇੱਥੇ, ਜਿਹਦੀ ਸਰਕਾਰ ਆ, ਉਹਨੂੰ ਵੀ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਇੱਥੇ ਲੋਕਲ ਬੰਦਾ, ਦੂਰ ਦਾ ਤਾਂ ਹੈ ਨਹੀਂ।
ਉਸ ਤੋਂ ਬਾਅਦ ਗੱਲ ਪ੍ਰਸ਼ਾਸਨ ਦੀ ਆ ਜਾਂਦੀ ਹੈ, ਜਿਹੜੇ ਥੱਲੇ ਅਫਸਰ ਹੈ, ਜਿਨ੍ਹਾਂ ਦੇ ਅਧਿਕਾਰ ਖੇਤਰ ਦੇ ਥੱਲੇ ਇਹ ਕੰਮ ਆਉਂਦਾ, ਜਾਗ ਉਹਨਾਂ ਨੂੰ ਵੀ ਨਹੀਂ ਆਈ। ਉਹਨਾਂ ਨੂੰ ਵੀ ਇਦਾਂ ਲੱਗਦਾ ਬਈ ਸ਼ਾਇਦ ਲੋਕ ਸੁੱਤੇ ਆ ਤਾਂ ਠੀਕ ਹੈ, ਸਾਨੂੰ ਵੀ ਕੀ ਲੋੜ ਹੈ। ਲੇਕਿਨ ਹੁਣ ਲੋਕ ਜਾਗੇ ਆ, ਲੋਕਾਂ ਨੂੰ ਜਾਗਣ ਦੀ ਲੋੜ ਪੈ ਗਈ। ਜਦੋਂ ਉਸ ਜਗ੍ਹਾ ਤੇ ਕਈ ਦੱਸਦੇ ਆ ਵੀ ਮੌਤਾਂ ਵੀ ਹੋ ਚੁੱਕੀਆਂ ਆ, ਕਈਆਂ ਦੀਆਂ ਲੱਤਾਂ ਬਾਹਾਂ ਵੀ ਟੁੱਟ ਚੁੱਕੀਆਂ ਆ। ਨਜ਼ਦੀਕ ਜਿਹੜਾ ਸਕੂਲ ਹੈ, ਕਨਵੈਂਟ ਸਕੂਲ, ਬਹੁਤ ਮਸ਼ਹੂਰ ਹੈ, ਬੜਾ ਵੱਡਾ ਸਕੂਲ ਹੈ। ਜਿਹੜੇ ਰੋਜ਼ਾਨਾ ਉੱਥੋਂ ਬੱਚੇ ਨਹਾ ਧੋ ਕੇ ਵਰਦੀਆਂ ਪਾ ਕੇ ਜਾਂਦੇ ਆ ਤੇ ਉੱਥੇ ਡਿੱਗ ਕੇ ਵਰਦੀਆਂ ਖਰਾਬ ਕਰਕੇ ਘਰ ਨੂੰ ਆ ਜਾਂਦੇ ਆ। ਇਹਦੇ ਬਾਰੇ ਸਰਕਾਰ ਦਾ ਕੀ ਵਿਚਾਰ ਹੈ? ਜਿਨ੍ਹਾਂ ਬੱਚਿਆਂ ਨੂੰ ਅਸੀਂ ਦੇਖਣਾ ਚਾਹੁੰਦੇ ਆ ਕਿ ਇਹਨਾਂ ਨੇ ਪੜ੍ਹ ਲਿਖ ਕੇ ਅੱਗੇ ਸਾਡੇ ਦੇਸ਼ ਵਾਸਤੇ ਕੁਝ ਕਰਨਾ, ਉਹ ਬੱਚੇ ਗੰਦੇ ਪਾਣੀ ਦੇ ਵਿੱਚ ਡਿੱਗ ਡਿੱਗ ਕੇ ਸਕੂਲਾਂ ਨੂੰ ਜਾਣ ਡਏ ਆ।
ਉਹ ਇਹ ਦਿਨ ਨੂੰ ਭੁੱਲਣਗੇ ਨਹੀਂ ਕਿ ਅਸੀਂ ਕਦੇ ਗੰਦੇ ਪਾਣੀ 'ਚ ਡਿੱਗ ਕੇ ਸਕੂਲ ਵਿੱਚ ਜਾਂਦੇ ਹੁੰਦੇ ਸੀ। ਲੇਕਿਨ ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ। ਮੈਂ ਸਿੱਧੇ ਲਫ਼ਜ਼ਾਂ ਵਿੱਚ ਵੀ ਕਹਿਣਾ ਕਿ ਸ਼ਰਮ ਚਾਹੀਦੀ ਸੀ, ਸ਼ਰਮ ਆਈ ਨਹੀਂ। ਸ਼ਰਮ ਆਉਣੀ ਚਾਹੀਦੀ ਸੀ ਜਿੱਥੇ ਕੋਈ ਸਾਂਝਾ ਮਸਲਾ ਹੋਵੇ। ਦੂਸਰੀ ਗੱਲ ਹੈ ਕਿ ਮਈਆ ਭਗਵਾਨ, ਜਿਨ੍ਹਾਂ ਦੇ ਦਰਬਾਰ ਨੂੰ ਦੱਸਣ ਦੀ ਲੋੜ ਨਹੀਂ ਹੈ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਆ ਉਹ ਪਤਾ ਲੋਕਾਂ ਨੂੰ। ਜਦੋਂ ਸਾਲ ਬਾਅਦ ਸਾਲਾਨਾ ਮੇਲਾ ਆਉਂਦਾ ਤੇ ਅਸੀਂ ਫਿਰ ਸੋਚਦੇ ਹਾਂ, ਚਲੋ ਹੁਣ ਚੱਲਦੇ ਹਾਂ, ਉੱਥੇ ਲੋਕ ਇਕੱਠੇ ਹੋਏ ਹੋਣੇ ਆ ਤੇ ਅਸੀਂ ਵੀ ਜਾ ਕੇ ਆਪਣਾ ਸਰੋਪਾ ਜਿਹੜਾ ਗਲ 'ਚ ਪਵਾ ਕੇ ਆ ਜਾਂਦੇ ਆ। ਵਾਹਵਾ ਖੱਟਣ ਫਿਰ ਆਉਂਦੇ ਆ, ਸਿਰਫ ਵਾਹਵਾ ਖੱਟਣ ਹੀ ਆਉਂਦੇ ਆ। ਕੀ ਗੱਲ, 4 ਸਾਲਾਂ ਤੋਂ ਪਹਿਲਾਂ ਵੀ ਮੇਲੇ ਹੁੰਦੇ ਆਏ ਆ। ਮੇਰਾ ਖਿਆਲ ਦੋ ਜਾਂ ਤਿੰਨ ਮੇਲੇ ਸਾਲ ਦੇ ਵਿੱਚ ਉੱਥੇ ਮਈਆ ਭਗਵਾਨ ਦੇ ਦਰਬਾਰ ਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚ ਤਕਰੀਬਨ ਜਿਹੜੇ ਲੋਕਲ ਲੀਡਰ ਆ ਸਾਡੇ ਹਾਜ਼ਰੀ ਲਵਾਉਂਦੇ ਆ। ਕਿਉਂ ਨਹੀਂ ਜਾਗ ਆਈ ਇਹਨਾਂ ਨੂੰ? ਕਿਉਂ ਨਹੀਂ ਵਿਚਾਰ ਕੀਤਾ ਇਸ ਗੱਲ ਤੇ ਕਿ ਜਿਹੜੀਆਂ ਸੰਗਤਾਂ ਆ ਉਹ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਜਾ ਰਹੀਆਂ? ਜਦ ਕਿ ਜਦੋਂ ਅਸੀਂ ਕਿਸੇ ਪਵਿੱਤਰ ਸਥਾਨ ਤੇ ਜਾਂਦੇ ਆ ਤੇ ਆਪਣੇ ਜਿਹੜੇ ਪੈਰ ਆ ਉਹ ਅਸੀਂ ਪਾਣੀ ਚੋਂ ਧੋ ਕੇ ਅੱਗੇ ਜਾਂਦੇ ਆ ਕਿ ਕਿਤੇ ਗੰਦੇ ਪੈਰ ਨਾ ਸਾਡੇ ਚਲੇ ਜਾਣ ਅੱਗੇ ਜਗ੍ਹਾ ਦੇ ਉੱਪਰ, ਅਸੀਂ ਨਿਰਾਦਰ ਨਾ ਕਰੀਏ ਜਗ੍ਹਾ ਦਾ। ਲੇਕਿਨ ਜਿਨ੍ਹਾਂ ਦੇ ਕਹਿਣ ਦੇ ਨਾਲ ਇਹ ਕੰਮ ਹੋਣਾ ਸੀ, ਉਹਨਾਂ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ। ਸਿਰਫ ਤੇ ਸਿਰਫ ਇੱਕ ਆਪਣਾ ਜਿਹੜਾ ਲੋਕਾਂ ਨੂੰ ਮੂੰਹ ਦਿਖਾਉਣ ਦੇ ਵਾਸਤੇ ਜਾਂਦੇ ਆ ਕਿ ਹਜ਼ਾਰਾਂ ਦੇ ਹਿਸਾਬ ਨਾਲ ਗਿਣਤੀ ਉੱਥੇ ਹੋਈ ਆ ਲੋਕਾਂ ਦੀ, ਚਲੋ ਮੂੰਹ ਦਿਖਾ ਆਈਏ। ਚਾਹੀਦਾ ਤਾਂ ਇਹ ਸੀ ਕਿ ਬਿਨਾਂ ਕਹੇ, ਬਿਨਾਂ ਕਿਸੇ ਕੰਪਲੇਂਟ ਦੇ ਉਹ ਕੰਮ ਹੋਣਾ ਚਾਹੀਦਾ ਸੀ, ਕਿਉਂਕਿ ਉੱਥੋਂ ਹਰ ਬੰਦਾ ਲੰਘਦਾ ਆ। ਇਸ ਬੰਦੇ ਨੂੰ ਨਹੀਂ ਪਤਾ ਵੀ ਉੱਥੇ ਗੰਦਗੀ ਪਈ ਆ, ਛੱਪੜ ਬਣਿਆ ਆ। ਔਰ ਜਿਹੜਾ ਉੱਥੇ ਪੁਲ ਆ, ਕ੍ਰੋਸਿੰਗ ਆ, ਉਹ ਕਦੇ ਵੀ ਵਹਿ ਸਕਦੀ ਆ, ਉਹਦੇ ਜੜ੍ਹਾਂ 'ਚ ਪਾਣੀ ਪੈ ਰਿਹਾ ਥੱਲੇ ਨੀਹਾਂ ਦੇ ਵਿੱਚ। ਲੇਕਿਨ ਜਿਹੜਾ ਸਾਡਾ BDPO Phillaur ਹੈ, ਇਹਨੂੰ ਅਸੀਂ ਪਹਿਲਾਂ ਵੀ 4 ਮਹੀਨੇ, 2-3 ਮਹੀਨੇ ਪਹਿਲਾਂ ਵੀ ਧਰਨਾ ਲੱਗਾ ਸੀ ਇੱਥੇ।